ਭਗਵਾਨ ਵਾਲਮੀਕ ਸ਼੍ਰੀ ਰਾਮ ਤੀਰਥ ਅਸਥਾਨ ਅੰਮ੍ਰਿਤਸਰ ਸਾਹਿਬ ਤੋਂ ਅਖੰਡ ਜੋਤ ਦਾ ਆਗਮਨ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਹੋਇਆ, ਜਿੱਥੇ ਕਿ ਸੰਗਤਾਂ ਵੱਲੋਂ ਇਸ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਤੋਂ ਪਹਿਲਾਂ ਇਸ ਅਖੰਡ ਜੋਤ ਨੂੰ ਭਗਵਾਨ ਵਾਲਮੀਕ ਸ਼੍ਰੀ ਰਾਮ ਤੀਰਥ ਅਸਥਾਨ ਤੋਂ ਲੈ ਕੇ ਆਉਣ ਲਈ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਤੋਂ ਸ਼ਰਧਾਲੂ ਸਵੇਰ ਦੇ ਸਮੇਂ ਰਵਾਨਾ ਹੋਏ ਅਤੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਵੀ ਇਸ ਮੌਕੇ ਤੇ ਭਗਵਾਨ ਵਾਲਮੀਕ ਸ਼੍ਰੀ ਰਾਮ ਤੀਰਥ ਅਸਥਾਨ ਵਿਖੇ ਉਚੇਚੇ ਤੌਰ ਤੇ ਨਤਮਸਤਕ ਹੋਣ ਲਈ ਪਹੁੰਚੇ, ਜਿੱਥੇ ਉਹਨਾਂ ਨੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਵੱਲੋਂ ਲਿਆਂਦੀ ਜਾਣ ਵਾਲੀ ਇਸ ਪਵਿੱਤਰ ਅਖੰਡ ਜੋਤ ਦੀ ਪੂਜਾ ਅਰਚਨਾ ਕਰਵਾਈ ਅਤੇ ਸ਼ਰਧਾਲੂ ਬਹੁਤ ਹੀ ਸਤਿਕਾਰ ਨਾਲ ਇਸ ਅਖੰਡ ਜੋਤ ਨੂੰ ਲੈ ਕੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਪਹੁੰਚੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਪਹੁੰਚੀਆਂ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਲੱਕੀ ਪ੍ਰਧਾਨ, ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ, ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਕੌਂਸਲਰ ਜਸਵੀਰ ਰਾਜੂ, ਕੌਂਸਲਰ ਮਨੋਜ ਗੋਗਨਾ, ਕੌਂਸਲਰ ਪ੍ਰੋਫੈਸਰ ਰਿਸ਼ੂ, ਸੰਜੀਵ ਹੀਰ ਤੋਂ ਇਲਾਵਾ ਹੋਰ ਸ਼ਰਧਾਲੂ ਵੀ ਮੌਜੂਦ ਸਨ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਗਰ ਸ਼ਹਿਰ ਗੁਰਾਇਆ ਦੇ ਵਿੱਚ ਭਗਵਾਨ ਵਾਲਮੀਕੀ ਤੀਰਥ ਤੋਂ ਜਿਹੜੀ ਜੋਤ, ਪਾਵਨ ਜੋਤ ਲਿਆਂਦੀ ਗਈ ਆ, ਉਹ ਇਸ ਦੁਸਹਿਰੇ ਦੇ ਰਾਮਲੀਲਾ ਦੇ ਆਰੰਭ ਦੇ ਵਾਸਤੇ ਪ੍ਰਚੰਡ ਕਰ ਕੀਤੀ ਗਈ ਹੈ ਔਰ ਮੈਂ ਅ- ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਲੱਖ ਲੱਖ ਵਧਾਈ ਵੀ ਦਿੰਦਾ ਹਾਂ। ਇੱਕ ਮੈਂ ਆਪਣੇ ਗੁਰਾਇਆਂ ਦੇ ਨਿਵਾਸੀਆਂ ਨੂੰ ਅਪੀਲ ਵੀ ਕਰਨਾ ਚਾਹੁੰਦਾ, ਬੇਨਤੀ ਵੀ ਕਰਨਾ ਚਾਹੁੰਦਾ ਹਾਂ ਕਿ ਕੱਲ੍ਹ ਮੰਗਲਵਾਰ ਤੋਂ ਜਿਹੜੀ ਇਹ ਰਾਮਲੀਲਾ ਆਰੰਭ ਹੋ ਰਹੀ ਆ, ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ ਕਿ ਰਾਮਲੀਲਾ ਵਿੱਚ ਹੁੰਮ ਹੁਮਾ ਕੇ ਪਹੁੰਚੋ, ਭਗਵਾਨ ਸ਼੍ਰੀ ਰਾਮ ਜੀ ਮਹਾਰਾਜ ਦੇ ਆਸ਼ੀਰਵਾਦ ਪ੍ਰਾਪਤ ਕਰੋ। ਇਹ ਜਿਹੜੀ ਰਾਮਲੀਲਾ ਰਿਸ਼ੀ ਕੁਟੀਆ ਤੋਂ ਸ਼ੁ- ਸ਼ੁਰੂ ਹੋਵੇਗੀ ਕੱਲ੍ਹ ਮੰਗਲਵਾਰ ਦਿਨ ਤੇ ਔਰ ਇਸ ਦੀ ਜਿਹੜੀ ਆ ਸਮਾਪਤੀ ਆ ਤੀਹ ਤਰੀਕ ਨੂੰ ਹੋਏਗੀ ਤੇ ਦੋ ਤਰੀਕ ਨੂੰ ਜਿਹੜਾ ਦੁਸਹਿਰਾ ਜਿਹੜਾ ਦਾਣਾ ਮੰਡੀ 'ਚ ਲੱਗੇਗਾ। ਔਰ ਮੈਂ ਵੀ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਦੁਸਹਿਰਾ ਦਾਣਾ ਮੰਡੀ ਵਿੱਚ ਲੱਗੇ, ਉਹਦੇ ਵਿੱਚ ਆ ਕੇ ਤੁਸੀਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਤਾਂ ਜੋ ਇਸ ਮੰਦਰ ਦੀ ਜਿਹੜੀ ਸਾਡੀ ਮਾਨਤਾ ਆ, ਰਿਸ਼ੀ ਮਹਾਰਾਜ ਦੀ ਮਾਨਤਾ ਆ, ਉਹਨੂੰ ਬਰਕਰਾਰ ਬਰਕਰਾਰ ਰੱਖਦੇ ਹੋਏ ਆਪਾਂ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਈਏ। ਜੈ ਸ਼੍ਰੀ ਰਾਮ।
ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਵਿਖੇ ਬਹੁਤ ਹੀ ਖੁਸ਼ੀਆਂ ਭਰਾ ਮਾਹੌਲ ਆ। ਮੰਦਰ ਦੇ ਅੰਦਰ ਜਿਹੜਾ ਇੱਥੇ ਸਾਡਾ ਮੰਦਰ ਸ਼੍ਰੀ ਰਾਮ ਲੀਲਾ ਕੱਲ੍ਹ ਤੋਂ ਸਟਾਰਟ ਹੋ ਰਹੀ ਆ, ਉਸ ਰਾਮਲੀਲਾ ਸਟਾਰਟ ਹੋਣ ਦੇ ਵਿੱਚ ਜਿੱਦਾਂ ਸਵੇਰੇ ਇੱਥੇ ਮੰਦਰ ਦੇ ਵਿਖੇ ਸ਼੍ਰੀ ਰਮਾਇਣ ਜੀ ਦੇ ਪਾਠ ਸ਼ੁਰੂ ਕੀਤੇ ਗਏ। ਸ਼੍ਰੀ ਬਿਆਸ ਜੀ ਮਹਾਰਾਜ ਦੇ ਗੱਦੀ ਨਸ਼ੀਨ ਮਹੰਤ, ਉਹਨਾਂ ਦੇ ਸਰਪ੍ਰਸਤੀ ਹੇਠ ਜਿਹੜਾ ਸਾਰਾ ਆਯੋਜਨ ਹੋ ਰਿਹਾ। ਅੱਜ ਭਗਵਾਨ ਸ਼੍ਰੀ ਵਾਲਮੀਕ ਮੰਦਰ ਸ਼੍ਰੀ ਰਾਮ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉਥੋਂ ਵਿਸ਼ੇਸ਼ ਤੌਰ ਤੇ ਜੋਤ ਲਿਆ ਕੇ ਇੱਥੇ ਗੁਰਾਇਆਂ ਦੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਵਿਖੇ ਸਥਾਪਿਤ ਕੀਤੀ ਗਈ ਆ। ਅਸੀਂ ਸਾਰੇ ਲੋਕਾਂ ਨੂੰ ਵਧਾਈ ਦਿੰਦੇ ਇਸ ਗੱਲ ਤੇ ਕਿ ਪਹਿਲੀ ਵਾਰ ਸਾਡੇ ਇਸ ਨਗਰ ਦੇ ਵਿੱਚ ਭਗਵਾਨ ਸ਼੍ਰੀ ਵਾਲਮੀਕ ਮੰਦਰ ਸ਼੍ਰੀ ਰਾਮ ਤੀਰਥ ਸ- ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੀ ਜੋਤ ਇੱਥੇ ਅ, ਸਾਕਸ਼ਾਤ ਆਈ ਆ, ਅਸੀਂ ਦਰਸ਼ਨ ਕੀਤੇ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸਾਰਿਆਂ ਨੂੰ, ਗੁਰਾਇਆਂ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜਿਹੜੀ ਕੱਲ੍ਹ ਤੋਂ ਇੱਥੇ ਰਾਮਲੀਲਾ ਸ਼ੁਰੂ ਹੋ ਰਹੀ ਆ, ਉਸ ਰਾਮਲੀਲਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਦੋ ਤਰੀਕ ਨੂੰ ਜਿਹੜਾ ਦੁਸਹਿਰਾ ਦਾਣਾ ਮੰਡੀ ਗੁਰਾਇਆ ਵਿਖੇ ਬੜੀ ਧੂਮ-ਧਾਮ ਨਾਲ ਮਹਾਰਾਜ ਦੀ ਸ਼੍ਰੀ ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਦੀ ਗੱਦੀ ਅ, ਹੇਠ, ਗੱਦੀ ਨਸ਼ੀਨ ਦੇ ਸਰਪ੍ਰਸਤੀ ਹੇਠ ਜਿਹੜਾ ਮਨਾਇਆ ਜਾ ਰਿਹਾ ਹੈ, ਉਸ ਦੁਸਹਿਰੇ ਦੇ ਉਤਸਵ ਦੇ ਵਿੱਚ ਵੀ ਅਸੀਂ ਗੁਰਾਇਆ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਸ਼੍ਰੀ ਰਾਮਚੰਦਰ ਜੀ ਭਗਵਾਨ ਜੀ ਦਾ ਆਪਾਂ ਜਿਹੜੀ ਗੁਣਗਾਨ ਕਰ ਸਕੀਏ, ਉਹਨਾਂ ਦੀ ਲੀਲਾ ਨੂੰ ਮਾਣ ਸਕੀਏ।